ਬੰਦਾ ਪੈਸੇ ਕਮਾਉਣ ਦੇ ਚੱਕਰ ਵਿੱਚ ਕਮਾਈ ਕਰਦਿਆਂ ਕਰਦਿਆਂ ਬੰਦੇ ਦੀ ਉਮਰ ਅੱਧਿਓਂ ਵੱਧ ਬੀਤ ਜਾਂਦੀ ਆ। ਸਿਹਤ ਦਾ ਖਿਆਲ ਨਹੀਂ ਰੱਖਦੇ, ਬੇਜ਼ੁਬਾਨਾਂ ਦੀ ਸੇਵਾ, ਭਲੇ ਪੱਖ ਨੂੰ ਨਹੀਂ ਬੰਦਾ ਜਾਂਦਾ। ਉਹ ਇਨਸਾਨ ਨੂੰ ਲਾਲਚੀ ਹੋਇਆ ਰਹਿੰਦਾ, ਇੰਨੇ ਬਣ ਗਏ, ਇੰਨੇ ਹੋਰ ਬਣਾ ਲਵਾਂ। ਤਕਰੀਬਨ ਅੱਧਿਓਂ ਵੱਧ ਉਮਰ ਬੰਦੇ ਨੂੰ ਪੈਸਾ ਕਮਾਉਣ 'ਚ, ਕਮਾਈ ਕਰਨ 'ਚ ਲੰਘ ਜਾਂਦੀ ਆ ਤੇ ਬਾਕੀ ਜਿਹੜੀ ਰਹਿੰਦੀ ਆ ਉਮਰ, ਉਹ ਲੰਘ ਜਾਂਦੀ ਆ ਖਰਾਬ ਹੋਈ ਸਿਹਤ ਨੂੰ ਠੀਕ ਕਰਨ ਵਾਸਤੇ। ਜਿਹੜੀ ਬੁਢੇਪੇ ਵੱਲ ਨੂੰ ਜਾਂਦੀ ਉਮਰ ਆ, ਫਿਰ ਤੁਹਾਨੂੰ ਪਤਾ ਜਿਹੜੀ ਕਮਾਈ ਕੀਤੀ ਹੋਈ ਸੀ, ਉਹ ਫਿਰ ਦਵਾਈਆਂ ਬੂਟੀਆਂ ਨੂੰ ਲੰਘਾਉਂਦੇ ਨੇ। ਤੇ ਕਈ ਵਾਰੀ ਹਾਲਾਤ ਇੱਦਾਂ ਦੇ ਹੋ ਜਾਂਦੇ ਆ ਕਿ ਸਾਡੀ ਕੀਤੀ ਹੋਈ ਕਮਾਈ ਵੀ ਸਾਡੇ ਕੰਮ ਨਹੀਂ ਆਉਂਦੀ, ਕਿਉਂਕਿ ਅਸੀਂ ਆਪ ਦੇ ਕੋਲ ਕੋਈ ਪੂੰਜੀ ਇਸ ਤਰ੍ਹਾਂ ਦੀ ਨਹੀਂ ਬਣਾ ਕੇ ਰੱਖਦੇ ਕਿ ਲੋਕ ਦੁਆਵਾਂ ਦੇਣ, ਕੁਦਰਤ ਵਾਹ ਵਾਹ ਕਰੇ ਤੇਰੀ। ਕਿਉਂਕਿ ਬੰਦੇ ਦੀ ਸਾਰੀ ਉਮਰ ਹੀ ਕਮਾਈ ਕਰਦੇ ਆ, ਕਮਾਈ ਕਰਕੇ ਫਿਰ ਸਿਹਤ ਲਈ ਠੀਕ ਕਰਦੇ ਆ, ਐਂ ਉਮਰ ਲੰਘ ਜਾਂਦੀ ਆ। ਤੇ ਸਾਡਾ ਮੈਸੇਜ ਦੇਣ ਦਾ ਤਾਂ ਇਹੀ ਹੈਗਾ ਵਾ ਇੱਕ, ਬੰਦਿਆ ਕਮਾਈ ਤੂੰ ਸਾਰੀ ਉਮਰ ਕਰ ਲਾ, ਤੇਰਾ ਮੁੱਲ ਤਾਂ ਫਿਰ ਵੀ ਨਹੀਂ ਪੈਣਾ। ਇੱਥੇ ਤੇ ਉੱਥੇ ਦਰਗਾਹ 'ਚ ਤੇਰਾ ਮੁੱਲ ਤਾਂ ਪਊ, ਚਾਹੇ ਤੂੰ ਕਿੰਨੀ ਮਰਜ਼ੀ ਕਮਾਈ ਕਰ ਲਈਂ, ਪਰ ਤੇਰੀ ਅਸਲ ਕਮਾਈ ਉਹੀ ਆ ਜਿਹੜੀ ਤੇਰੇ ਨਾਲ ਜਾਣੀ ਆ। ਬੇਜ਼ਬਾਨਾਂ ਦੀ, ਬੇਸਹਾਰਾ ਉਹਨਾਂ ਬਜ਼ੁਰਗਾਂ ਦੀ ਸੇਵਾ ਕਰੋ ਜਾਂ ਬੇਜ਼ਬਾਨ ਜਿਹੜੇ ਕੁੱਤੇ, ਬਿੱਲੇ, ਚਿੜੀ, ਜਨੌਰ, ਉਹਨਾਂ ਦੀ ਸੇਵਾ ਕਰੋ। ਬਸ ਇੱਕ ਇਨਸਾਨ ਕੋਲੇ ਇਹੀ ਸੇਵਾ ਦੀ ਪੂੰਜੀ ਰਹਿ ਜਾਂਦੀ ਆ ਕਿ ਜਿਹੜੀ ਇੱਥੇ ਤਾਂ ਖਰਚ ਜਿਹੜੀ ਹੋਣੀ ਹੋਣੀ ਹੋਈ ਆ, ਪਰ ਜਿਹੜੀ ਇਹ ਕੀਤੀ ਕਮਾਈ ਆ ਬੰਦਿਆ, ਤੇਰੇ ਅੱਗੇ ਜਾ ਕੇ ਤੇਰੇ ਰਾਹ ਖੋਲ੍ਹਣ ਵਾਲਾ ਧਨ ਇਕੱਠਾ ਕਰਨਾ। ਜੇ ਤੂੰ ਇਸ ਪੱਖ ਨੂੰ ਤੁਰ ਪਏਗਾ ਤਾਂ ਤੇਰੀ ਵਾਹ ਵਾਹ, ਤੇਰੀ ਜੈ ਜੈਕਾਰ ਆ। ਜੇ ਤੂੰ ਭਲੇ ਪੱਖ ਨੂੰ ਨਹੀਂ ਨਾ ਤੁਰਿਆ ਤੇ ਫਿਰ ਤੇਰੀ ਜਿਹੜੀ ਉਮਰ ਸਾਰੀ ਬੀਤ ਜਾਂਦੀ ਆ ਪੈਸਾ ਕਮਾਉਂਦੇ ਦੀ, ਪਰ ਉਹ ਪੈਸਾ ਵੀ ਆਖਰ ਨੂੰ ਤੇਰੇ ਕੰਮ ਨਹੀਂ ਆਉਂਦਾ। ਕਿਉਂਕਿ ਸਮਾਂ ਇਸ ਤਰ੍ਹਾਂ ਦਾ ਆ ਗਿਆ, ਸਾਡੇ ਆਪਣੇ ਵੀ ਕਈ ਵਾਰੀ ਨਹੀਂ ਪਛਾਣਦੇ। ਤੇ ਐ ਇਨਸਾਨ, ਐਸੀ ਕਮਾਈ ਕਰ, ਇਹੋ ਜਿਹੀ ਚੀਜ਼ ਨੂੰ ਹੱਥ ਮਾਰ ਜੋ ਤੇਰੇ ਲੇਖੇ ਆਉਣ ਵਾਲੀ ਆ। ਪੁੰਨ, ਭਜਨ, ਸਿਮਰਨ, ਇਹ ਸੇਵਾ ਵਾਲਾ ਪੱਖ ਆ। ਦਰਖਤ ਲਾਓ, ਕੁਦਰਤ ਨਾਲ ਪਿਆਰ ਕਰੋ, ਕਦੇ ਵੀ ਕਿਸੇ ਦਾ ਮਨ ਦੁਖੀ ਨਾ ਕਰੋ।
ਆਪ ਵੀ ਖੁਸ਼ ਰਹੋ ਤੇ ਅਗਲੇ ਨੂੰ ਵੀ ਖੁਸ਼ ਰੱਖੋ। ਇਹ ਅਸਲ ਕਮਾਈ ਆ, ਇਸੇ ਨੇ ਤੇਰਾ ਸਾਥ ਦੇਣਾ, ਇਹ ਕਮਾਈ ਹੀ ਤੈਨੂੰ ਤੰਦਰੁਸਤੀ ਬਖਸ਼ੂ। ਤੇ ਜੇਕਰ ਤੁਸੀਂ ਹੋਰ ਤਰ੍ਹਾਂ ਦੀ ਕਮਾਈ ਕਰਕੇ ਤੇ ਤੰਦਰੁਸਤੀ ਲੈਣੀ, ਇਹ ਨਹੀਂ ਮਿਲਦੀ ਤੰਦਰੁਸਤੀ। ਜਿਹੜਾ ਬੰਦਾ ਤੰਦਰੁਸਤ ਆ, ਉਹਦੇ ਕੋਲੇ ਪੈਸਾ ਨਹੀਂ, ਪਰ ਨਜ਼ਾਰੇ ਲੈਂਦਾ। ਜਿਸ ਇਨਸਾਨ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਉਹ ਦੁਖੀ ਆ। ਪੈਸੇ ਦੇ ਢੇਰ ਹੁੰਦਿਆਂ ਵੀ ਦੁਖੀ ਆ, ਕਿਉਂਕਿ ਦੁਖੀ ਪੁਰਸ਼ ਨੂੰ ਪੈਸਾ ਨਹੀਂ ਚੰਗਾ ਲੱਗਦਾ। ਤੇ ਇਸ ਕਰਕੇ ਐ ਇਨਸਾਨ, ਜਿਹੜੀ ਅਸਲ ਕਮਾਈ ਆ ਨਾ ਤੇਰੀ, ਉਹ ਕਮਾਈ ਕਰ। ਭਲਾ ਕਮਾਉਣਾ, ਸੇਵਾ ਸਿਮਰਨ ਕਰਨਾ, ਕੁਦਰਤ ਨਾਲ ਪਿਆਰ ਕਰਨਾ, ਜੀਵਾਂ ਨਾਲ ਪਿਆਰ ਕਰਨਾ, ਇਹ ਕਮਾਈ ਕਰ ਤੂੰ, ਇਹ ਤੇਰਾ ਸਾਥ ਦੇਊਗੀ। ਫਿਰ ਵਾਕਈ ਸਿੱਧਾ ਹੀ ਸਵਰਗਾਂ ਦੇ ਵਿੱਚ ਸੱਚਖੰਡ 'ਚ ਵਾਸਾ ਬੰਦਿਆ ਤੇਰਾ। ਠੀਕ ਆ, ਧੰਨਵਾਦ। ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸੁਮੱਤ ਬਖਸ਼ੇ, ਸਤਿਗੁਰੂ ਮਿਹਰ ਕਰੇ। ਵਾਹਿਗੁਰੂ।